ਬੈਠਾ ਬਾਬਾ ਤਾਂ ਨਾ।
ਬੈਠੇ ਐ।
ਐ ਮਾਤਾ ਭੁੰਡੀ ਦਾ।
ਤੂੰ ਪਹਿਲਾਂ ਆਇਆ ਕਦੇ ਊਂ ਤੇ?
ਓਏ ਆਇਆ ਪਹਿਲਾਂ ਮੈਂ।
ਠੱਗ ਜਾ ਤਾਂ ਨਹੀਂ?
ਬਾਬਾ ਲਾਉਂਦਾ ਪੂਰੇ ਨਿਸ਼ਾਨ, ਜੈ ਬਾਬਾ ਦੀ।
ਲਾਉਂਦਾ ਨਿਸ਼ਾਨ ਨੇ।
ਬਹਿ ਜਾਓ, ਬਹਿ ਜਾਓ ਭਗਤੋ, ਹਜੇ ਬਾਬਾ ਬਿਰਤੀ 'ਚ ਲੱਗਿਆ ਹੋਇਆ, ਭਜਨ ਪਾਠ ਕਰੀ ਜਾਂਦਾ, ਬਹਿ ਜਾਓ।
ਕਿਵੇਂ ਲੱਗਦਾ ਤੈਨੂੰ?
ਓ ਖਸਮਾ ਬਖਸ਼ ਦੇ ਸਾਨੂੰ, ਬਹੁਤ ਹੋ ਗਈ, ਬਹੁਤ ਹੋ ਗਈ, ਬਖਸ਼ ਦੇ ਸਾਨੂੰ। ਜੈ ਹੋ, ਜੈ ਹੋ।
ਲੱਗਦਾ ਬਾਬਾ ਪਹੁੰਚਿਆ ਹੋਇਆ ਹੈ।
ਓ ਜੈ ਹੋ, ਕਿਉਂ?
ਤਾਂ ਕੀ
ਆ ਗਿਆ ਫਿਰ, ਹੈਂ? ਤੈਨੂੰ ਤਾਂ ਲੱਗਦਾ ਸੀ ਵੀ ਅਸੀਂ ਫੁੱਦੂ ਤੁਰੇ ਫਿਰਦੇ ਆਂ। ਹੈਂ? ਚੇਲਿਆ ਲਾ ਸੁਰ ਫਿਰ, ਮਾੜਾ ਜਿਹਾ ਦੱਸੀਏ ਭਵਿੱਖਬਾਣੀ। ਕਸ਼ਟ ਕਲੇਸ਼ ਮਿਟਾਉਂਦਾ ਬਾਬਾ ਵੈਦ ਰੋਗੀਆਂ ਦਾ। ਬਾਬਾ ਵੈਦ ਰੋਗੀਆਂ ਦਾ। ਹਾਂ, ਬਨੇਰੇ ਤੇ ਪਹੁੰਚ ਗਿਆ ਮੈਂ ਤੇਰੇ। ਬਾਰ ਚ ਟਾਹਲੀ ਐ।
ਬਾਬਾ, ਮਨੇਰਾ ਡਿੱਗਣ ਵਾਲਾ ਹੈ।
ਉਹ ਮਨੇਰੇ ਵੀ ਪੈ ਜਾਣਗੇ ਜੇ ਕਰਤੂਤ ਚੰਗੀ ਹੋਈ ਤੇਰੀ। ਬਾਰ ਚ ਟਾਹਲੀ ਐ?
ਹਾਂ ਬਾਬਾ।
ਕੁਰਸੀ 'ਚ ਲੱਗੀ ਹੋਈ ਐ?
ਹਾਂ ਬਾਬਾ।
ਥਾਂ ਥਾਂ ਭਟਕਦਾ ਫਿਰਦਾ, ਇਦੋਂ ਪਹਿਲਾਂ ਹੋਰ ਵੀ ਕਈ ਥਾਈਂ ਧੱਕੇ ਖਾਧੇ ਐ।
ਬਥੇਰੇ ਬਾਬਾ।
ਲਾ ਦਈਏ ਕੜਾਨਾ ਫਿਰ?
ਲਾ ਦੇ ਬਾਬਾ ਕੜਾਨਾ।
ਮਸ਼ੀਨ ਵੇਚੀ ਐ, 2 ਲੱਖ ਰੁਪਈਆ ਪਿਆ ਘਰੇ।
ਬਾਬਾ।
ਦੱਸ ਜੇ ਝੂਠ ਐ।
ਬਾਬਾ, ਇੰਨਾ ਤਾਂ ਧੱਕਾ ਨਾ ਕਰੋ, ਕਈ ਵਾਰੀ ਕੋਈ ਲੈ ਨਾ ਜਾਵੇ ਰਾਤ।
ਲੈ ਕਿਵੇਂ ਜਾਊਗਾ? ਤੇ ਮੁੰਡੇ ਨੂੰ ਆਈਲੈਟਸ ਕਰਾ ਕੇ ਬਾਹਰ ਭੇਜਣ ਨੂੰ ਫਿਰਦਾ ਐ।
ਹਾਂ।
ਮਸ਼ੀਨ ਵੇਚ ਕੇ ਹੁਣ ਤੈਨੂੰ ਐ ਵੀ ਗੁਜ਼ਾਰਾ ਚੱਲ ਜੂ, ਚੱਲਦਾ ਹਜੇ ਵੀ ਨਹੀਂ ਤੇਰਾ।
ਨਾ ਬਾਬਾ।
ਹਾਂ।
ਪੈਸੇ ਨਹੀਂ ਖੜਦਾ ਬਾਬਾ।
ਪੈਸਾ ਖੜੂ ਕਿੱਥੋਂ? ਹੱਥ ਨੇ ਪੰਜ ਨਹੀਂ ਵੱਜਣ ਦਿੰਦਾ, ਪਹਿਲਾਂ ਪਿਲਸੀਆਂ ਨੂੰ ਚੜ੍ਹ ਜਾਣਾ। 200 ਰੁਪਏ ਦੀ ਬੋਤਲ ਹੋ ਗਈ ਤੇਰੀ ਭਣੋ। ਤੇ ਤੀਵੀਂ ਤੇਰੀ 8000 ਰੁਪਇਆ ਵਾਲਾਂ ਤੇ ਲਾਉਂਦੀ ਐ। ਪੈਸੇ ਕਿੱਥੋਂ ਖੜਨਗੇ? ਹੈਂ?
ਠੀਕ ਹੈ ਬਾਬਾ।
ਚੱਕ ਦੇ ਚੇਲਿਆ ਸੁਰ ਲਾ, ਹੋਰ ਕੱਢੀਏ ਕਦੇ। ਕਸ਼ਟ ਕਲੇਸ਼ ਮਿਟਾਉਂਦਾ ਬਾਬਾ ਵੈਦ ਰੋਗੀਆਂ ਦਾ। ਇੱਕ ਹੋਰ ਭਵਿੱਖਬਾਣੀ ਹੋ ਰਹੀ ਇੱਥੇ, ਮੋਟੀ ਜੀ ਨੇ ਕਣ ਪਾਇਆ ਸੀਗਾ, ਗਿੱਟਿਆਂ ਤੇ ਹੀ ਨਲਾ ਲਮਕਦਾ ਸੀ, ਖੜ੍ਹੀ ਹੋ ਜਾ।
ਉਹ ਬਾਬਾ ਬਾਗੀ, ਉਹਦਾ ਡਰਦੀ ਭੱਜ ਗਈ।
ਭੱਜਣੀ ਐ ਫਿਰ, ਲਫੈਂਡ ਬੰਦੇ ਨੂੰ ਜਗ੍ਹਾ ਨਹੀਂ ਹੈਗੀ ਇੱਥੇ, ਮੈਂ ਤੈਨੂੰ ਦੱਸਾਂ।
ਧੰਨੋ ਬਾਬਾ।
ਹਾਂ, ਹੋਰ ਕੀ ਪੁੱਛਣਾ ਚਾਹੁੰਦਾ ਹੈ? ਇੱਕ ਕਾਲੀ ਮੁਰਗੀ। ਚੇਲਿਆ ਲਾ ਦੁਬਾਰੇ ਸੁਰ।
ਸੁੱਤੀਆਂ ਕਲਾਂ ਜਗਾਉਂਦਾ ਬਾਬਾ ਵੈਦ ਰੋਗੀਆਂ ਦਾ।
ਵੈਦ ਰੋਗੀਆਂ ਦਾ ਬਾਬਾ।
ਕਰੂਗਾ ਹੱਲ, ਹਨਾ?
ਰੋਗੀਆਂ ਦਾ। ਉਦੋਂ ਤਾਂ ਸੁੱਖਾਂ ਸੁੱਖ ਲੈਂਦੇ ਹੋ, ਫਿਰ ਪੂਰੀਆਂ ਨਹੀਂ ਹੁੰਦੀਆਂ। ਗੱਦੀ ਨਿਕਲਦੀ ਆ ਘਰੇ।
ਸਾਡੇ ਬਾਬਾ?
ਸੋਡੇ।
ਸਾਡਾ ਤਾਂ ਬਾਬਾ ਜਗ੍ਹਾ ਹੀ ਬਹੁਤ ਤੰਗ ਹੈਗੀ।
ਉਹ ਜਗ੍ਹਾ ਤੰਗ ਵਾਲਿਆਂ ਦੀਆਂ ਗੱਦੀਆਂ ਨਿਕਲਦੀਆਂ ਹੁੰਦੀਆਂ, ਕਦੇ 20 ਕਿੱਲੇ ਵਾਲਿਆਂ ਦੀ ਜਗ੍ਹਾ ਨਿਕਲਦੀ ਸੁਣੀ ਐ?
ਅੱਛਾ।
ਇਹ ਤਾਂ ਨੰਗ ਮਲੰਗਾਂ ਦੇ ਬਾਬੇ ਆਉਂਦੇ ਨੇ, ਰੱਜਿਆਂ ਦੇ ਨਹੀਂ ਆਉਂਦੇ, ਮੈਂ ਤੈਨੂੰ ਦੱਸਾਂ।
ਅੱਛਾ ਬਾਬਾ।
ਆਹੋ, ਹੁਣ ਦੇਣੀ ਪਊਗੀ ਉਹ ਜਿਹੜੀ ਸੁੱਖੀ ਐ।
ਦੇ ਦਿਆਂਗੇ ਬਾਬਾ।
ਹਾਂ, ਜਾ ਚੇਲਿਆ ਇਹਨੂੰ ਭਭੂਤੀ ਦੇ। ਚੇਲਿਆ।
ਹਾਂਜੀ।
ਜਾ ਇਹਨੂੰ ਭਭੂਤੀ ਲਿਆ ਕੇ ਦੇ, ਇਹਨੂੰ ਕਰੀਏ ਬੇੜੇ ਪਾਰ ਫਿਰ।
ਠੀਕ ਆ ਬਾਬਾ ਜੀ।
ਜੈ ਸੰਤਾਂ ਦੀ। ਲੈ ਹੁਣ ਗੱਲ ਸੁਣ ਲੈ ਭਗਤਾ।
ਠੀਕ ਹੈ ਬਾਬਾ।
ਭੌਂਕਿਆ ਤਾਂ ਤੂੰ ਪਹਿਲਾਂ ਵੀ ਬਹੁਤ ਕਿਤੇ ਆ, ਫਾਇਦਾ ਹੋਇਆ ਨਹੀਂ ਤੇਰਾ, ਮੈਂ ਤੈਨੂੰ ਦੱਸਾਂ ਗੱਲ। ਹਾਂ, ਆ ਭਭੂਤੀ ਪਾ ਕੇ ਦੇ ਇਹਨੂੰ ਬਾਲਕ।
ਦਿੰਨੇ ਆ ਜੀ।
ਹਾਂ, ਲੈ ਹੁਣ ਗੱਲ ਸੁਣ ਇੱਕ ਮੇਰੀ ਧਿਆਨ ਨਾਲ, ਝੇੜ ਮਸ਼ਕਰੀ ਨਹੀਂ ਕਰੀਦੀ ਹੁੰਦੀ, ਮੈਂ ਤੈਨੂੰ ਦੱਸਾਂ ਗੱਲ। ਪਹੁੰਚੇ ਹੋਏ ਆਂ ਅਸੀਂ, ਕੋਈ ਫੁੱਦੂ ਨਹੀਂ ਤੁਰੇ ਫਿਰਦੇ, ਮੈਂ ਤੈਨੂੰ ਦੱਸਾਂ।
ਠੀਕ ਹੈ ਜੀ।
ਕਾਲੀ ਮੁਰਗੀ ਕਾਲੀ ਮੁਰਗੀ ਤੇ ਦੇਸੀ ਦੀ ਬੋਤਲ ਚਰਸਤੇ ਚ ਧਰੇ, ਪਿੱਛੇ ਮੁੜ ਕੇ ਨਹੀਂ ਦੇਖਣਾ।
ਠੀਕ ਹੈ ਬਾਬਾ।
ਆਹੋ, ਫੇਰ ਨਾ ਕਹੀਂ ਪੁੱਠੀ ਪੈਗੀ।
ਠੀਕ ਹੈ ਬਾਬਾ।
ਜਾਂ ਬੇੜੇ ਪਾਰ ਹੋਣਗੇ, ਅਗਲੇ ਮੰਗਲਵਾਰ ਆ ਕੇ ਹਾਜ਼ਰੀ ਲਵਾ ਦੀ।
ਇਹਨੂੰ
ਹੋਰ ਸਰਪੰਚਾ, ਠੀਕ ਆ ਫਿਰ?
ਠੀਕ ਹੈ, ਠੀਕ ਹੈ, ਕਰ ਦਿਓ ਬਾਬਾ ਫਾਇਦਾ ਇਹਦਾ।
ਮੈਂ ਕਿਹਾ ਹੋ ਗਿਆ ਬਸ।
ਮੈਂ ਤਾਂ ਇਹਨੂੰ ਲਿਆਇਆ ਸੀ ਬਾਬਾ ਨਾਲ।
ਕੋਈ ਗੱਲ ਨਹੀਂ, ਕੋਈ ਗੱਲ ਉਹ ਟਿਕਾਣੇ ਤੇ ਹੁਣ ਪਹੁੰਚਿਆ ਸ਼ੇਰਾ ਤੂੰ।
ਥਾਂ ਥਾਂ ਹੀ ਭਟਕਦਾ ਫਿਰਦਾ ਕਿਤੇ। ਠੀਕ ਹੈ ਬਾਬਾ।
ਹਾਂ।
ਸੁੱਤੀਆਂ ਕਲਾਂ ਜਗਾਉਂਦਾ ਬਾਬਾ ਵੈਦ ਰੋਗੀਆਂ ਦਾ, ਵੈਦ ਰੋਗੀਆਂ ਦਾ ਬਾਬਾ ਵੈਦ ਰੋਗੀਆਂ ਦਾ।
ਹਾਂ ਵੀ ਤੂੰ ਦੱਸ ਬੱਚਾ।
ਬਾਬਾ ਜੀ, ਮੇਰੇ ਨੰਬਰ ਨਹੀਂ ਆਉਂਦੇ ਪੇਪਰਾਂ ਚੋਂ।
ਪੇਪਰਾਂ ਚੋਂ ਨੰਬਰ ਨਹੀਂ ਆਉਂਦੇ?
ਹਾਂਜੀ।
ਪੇਪਰਾਂ ਚੋਂ ਨੰਬਰ ਕੀ ਭੈਣ ਕਢਾਉਣਗੇ, ਸਾਰੀ ਦਿਹਾੜੀ ਤਾਂ ਇੰਸਟਾਗ੍ਰਾਮ ਦੀ ਵੜਿਆ ਬੈਠਾ ਰਹਿਣਾ। ਕਦੇ ਭੈਣ ਦੇ ਬੰਦੇ ਦੀ ਫੋਟੋ ਦੇਖੀ ਆ ਮੋਬਾਈਲ ਤੇ? ਤੀਵੀਆਂ ਨਾਲ ਹੀ ਚੈਟ ਕਰਦਾ ਰਹਿਣਾ ਤੂੰ, ਤਾਈਓ ਤਾਂ ਤੇਰਾ ਸਰੀਰ ਨਹੀਂ ਬਣਿਆ ਅਜੇ ਤੱਕ। ਜਾਂ ਮੋਬਾਈਲ ਦਾ ਖਹਿੜਾ ਛੱਡ ਦੇ, ਪੇਪਰਾਂ ਚੋਂ ਹੋ ਜਾਏਗਾ ਪਾਸ। ਜਾ ਮੇਰਾ ਸ਼ੇਰ।
ਠੀਕ ਆ ਬਾਬਾ।
ਆਹੋ, ਜਾ, ਜਾ, ਜਾ। ਕਸ਼ਟ ਕਲੇਸ਼ ਮਟਾਉਂਦਾ ਬਾਬਾ ਵੈਦ
ਰੋਗੀਆਂ ਦਾ, ਵੈਦ ਰੋਗੀ।
ਚੇਲਿਆ, ਮੁਰਗੀ ਤੇ ਬੋਤਲ ਦਾ ਜੁਗਾੜ ਬਣ ਗਿਆ, ਠੀਕ ਆ। ਬਸ ਨਿਗਾਹ ਰੱਖਿਓ, ਜਦੋਂ ਉਹਨੇ ਚਰਸਤੇ 'ਚ ਧਰਤੀ ਤੇ ਜਾਣ ਸਾਰ ਮੁੜਕ ਦਿਓ।
ਮੈਂ ਤਾਂ ਉਹਦੀ ਮੁੜਕ ਦੂੰ।
ਸਿਆਲੋ ਸਿਆਲੋ।
ਮੂੰਹ ਤੇ ਪਾਣੀ ਉਹਦੀ ਆਉਣ ਲੱਗ ਗਿਆ।
ਬਸ ਜੈ ਸੰਤਾਂ ਦੀ। ਬਾ ਰਾਮ ਰਾਮ ਜਪੋ ਤੇ।